ਸਾਡਾ ਮਕਸਦ ਸੀਗਾ ਵੀ ਇੱਕ ਛੱਤ ਹੇਠਾਂ ਸਾਰੇ ਪੱਤਰਕਾਰਾਂ ਨੂੰ ਇਕੱਠਾ ਕਰਨਾ, ਜਿਹਦੇ ਵਿੱਚ ਅੱਜ ਅਸੀਂ ਬਹੁਤ ਜ਼ਿਆਦਾ ਸਕਸੈਸ ਹੋਏ ਹਾਂ। 350 ਦੇ ਪਲੱਸ ਪੱਤਰਕਾਰ ਜੋ ਲੁਧਿਆਣੇ ਸੀਗਾ ਇਸ ਮੀਟਿੰਗ ਦੇ ਵਿੱਚ, ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ। ਤੇ ਅਸੀਂ ਖੁੱਲੇ ਆਈਡੀ ਕਾਰਡ, ਖੁੱਲੇ ਸਰਟੀਫਿਕੇਟ ਲੈ ਕੇ ਆਏ ਸੀ ਤੇ ਸਾਡੇ ਕੋਲ ਇੱਕ ਵੀ ਸਰਟੀਫਿਕੇਟ ਨਹੀਂ ਬਚਿਆ ਜਿਹੜਾ ਅਸੀਂ ਘਰ ਵਾਪਸ ਲੈ ਕੇ ਜਾਈਏ।
ਤੇ ਕੀ ਕਹਿਣਾ ਚਾਹੋਗੇ ਪੱਤਰਕਾਰ ਦੀ ਆਵਾਜ਼ ਵਾਸਤੇ? ਤੁਸੀਂ ਅੱਜ ਕਈ ਜਿਹੜੇ ਅਹਿਮ ਫੈਸਲੇ ਲਏ ਆ ਔਰ ਗੱਲ ਤੁਸੀਂ ਟੂਲ ਟੈਕਸ ਦੀ ਵੀ ਕੀਤੀ ਸੀ ਵੀ ਟੂਲ ਪਲਾਜ਼ਾ ਤੇ ਲੋਕ ਜਾਂਦੇ ਸੀ ਤਾਂ ਕਈ ਜਿਹੜੀਆਂ ਖਾਸ ਕਰਕੇ ਪੱਤਰਕਾਰਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਿਹੜਾ ਤੁਸੀਂ ਪੱਤਰਕਾਰਾਂ ਦੀ ਖਾਸ ਕਰਕੇ ਜਿਹੜਾ ਉਹ ਫ੍ਰੀ ਕਰਵਾਓਗੇ?
ਜਿਹੜੀ ਆ ਅਸੀਂ 2019 ਤੋਂ ਜਿਹੜਾ ਕਲੱਬ ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਹਲੇ ਤੱਕ, ਹੁਣ ਤੱਕ ਇੱਕ ਵੀ ਪੈਸਾ ਜਿਹੜਾ ਕਿਸੇ ਵੀ ਮੈਂਬਰ ਕੋਲੋਂ ਜੁਆਇਨਿੰਗ ਫੀਸ ਨਹੀਂ ਲਈ। ਇਹ ਪਹਿਲਾ ਕਲੱਬ ਆ ਜਿਹੜਾ ਬਿਨਾਂ ਫੰਡ ਤੋਂ ਚਲਾ ਰਹੇ ਹਾਂ, ਬਿਨਾਂ ਕਿਸੇ ਅਸੀਂ ਕਿਸੇ ਦੀ ਮਦਦ ਲਿੱਤੇ ਚਲਾ ਰਹੇ ਹਾਂ, ਬਲਕਿ ਪੱਤਰਕਾਰ ਦੇ ਉੱਤੇ ਟੈਗ ਲੱਗ ਜਾਂਦਾ ਇਹ 150 ਰੁਪਏ ਵਾਲਾ ਪੱਤਰਕਾਰ ਆ। ਸਾਡੇ ਕਲੱਬ ਨੇ ਸਾਬਤ ਕੀਤਾ ਆ ਵੀ ਅਸੀਂ ਕੋਲੋਂ ਬਹੁਤ ਸਾਰੇ ਪੱਤਰਕਾਰਾਂ ਦਾ ਇਲਾਜ ਕਰਾਇਆ, ਬਹੁਤ ਸਾਰੇ ਪੱਤਰਕਾਰਾਂ ਦੀ ਮਾਲੀ ਹਾਲਤ ਸੁਧਾਰੀ ਆ, ਰਾਸ਼ਨ ਦੀ ਸੇਵਾ ਕੀਤੀ ਆ। ਜਿੱਥੇ ਵੀ ਹੋ ਸਕਿਆ ਅਸੀਂ ਕੋਲੋਂ ਪੱਤਰਕਾਰਾਂ ਨੇ ਮਿਲ ਕੇ ਮਦਦ ਕੀਤੀ ਆ, ਪਰ ਅੱਜ ਤੱਕ ਅਸੀਂ ਕਿਸੇ ਤੋਂ ਫੰਡ ਨਹੀਂ ਲਿਆ। ਦੂਜੀ ਗੱਲ ਰਹਿ ਗਈ ਟੋਲ ਪਲਾਜ਼ਾ ਦੀ, ਜਿਹੜਾ ਸਾਡਾ 9 ਸਾਲ ਦਾ ਸਾਰਾ ਸਿਸਟਮ ਚੱਲਦਾ ਸੀ, 10 ਦਿਨ ਪਹਿਲਾਂ ਸਾਨੂੰ ਪੰਜਾਬ ਦੇ ਜਿਹੜੇ ਸਾਰੇ ਟੋਲ ਪਲਾਜ਼ਾ ਫ੍ਰੀ ਹੋ ਚੁੱਕੇ ਆ, ਜਿਹਦੇ ਵਿੱਚ ਸਾਨੂੰ ਸਿਰਫ ਸਾਡੇ ਜਿਹੜੇ 2 ਸਾਲ ਪੁਰਾਣੇ ਮੈਂਬਰ ਨੇ ਉਹਨਾਂ ਨੂੰ ਫ੍ਰੀ ਹੋਇਆ ਵਾ।
ਤੇ ਸਰ, ਉਹਦੇ ਲਈ ਉਹ ਮਤਲਬ ਕਿੱਦਾਂ ਪਤਾ ਲੱਗੇਗਾ ਵੀ ਕਿਹਨਾਂ ਨੂੰ ਫ੍ਰੀ ਹੈ ਜਾਂ ਕਿੱਦਾਂ?
ਉਹ ਸਾਡੇ ਕੋਲ ਉਹਨਾਂ ਨੇ ਆਈਡੀ ਕਾਰਡ ਦੀ ਕਾਪੀ ਮੰਗੀ ਹੈ। ਜਿੱਦਾਂ ਹੀ ਅਸੀਂ ਆਈਡੀ ਕਾਰਡ ਦੀ ਕਾਪੀ ਜਮ੍ਹਾਂ ਕਰਾ ਦਾਂਗੇ, ਸਾਡਾ ਕਲੱਬ ਦਾ ਆਈਡੀ ਕਾਰਡ ਦੇਖ ਕੇ ਉਹ।
ਠੀਕ ਹੈ, ਕੋਈ ਮੈਸੇਜ ਦੇਣਾ ਚਾਹੋਗੇ ਹੋਰ ਪੱਤਰਕਾਰਾਂ ਨੂੰ ਜਿਹੜੇ ਹਜੇ ਵੀ ਜੁੜਨ ਤੋਂ ਜਿਹੜੇ ਦੂਰ ਹੈਗੇ ਨੇ, ਤੁਹਾਡੇ ਨਾਲ ਨਹੀਂ ਜੁੜ ਪਾਏ?
ਹਾਂ ਬਿਲਕੁਲ, ਅਸੀਂ ਲੁਧਿਆਣਾ ਦੇ ਸਾਰੇ ਪੱਤਰਕਾਰਾਂ ਨੂੰ, ਪੰਜਾਬ ਦੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਸਾਡੀ ਮੀਟਿੰਗ ਤੇ ਆ ਕੇ ਸਾਡੇ ਨਾਲ ਜੁੜ ਕੇ, ਸਾਡੇ ਨਾਲ ਵਰਤ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਸਟੇਟ ਮੀਡੀਆ ਕਲੱਬ ਤੁਹਾਡੇ ਨਾਲ ਕਿੱਥੇ ਖੜਾ ਆ ਤੇ ਕਿਹੜੀ ਘੜੀ 'ਚ ਖੜਾ ਆ ਤੇ ਖੜਦਾ ਰਹੂਗਾ। ਜੇ ਅਸੀਂ ਇੱਕ ਛੱਤ ਹੇਠਾਂ ਇਕੱਠੇ ਹੋ ਜਾਂਦੇ ਤਾਂ ਸਾਨੂੰ ਪ੍ਰੈਸ ਕਲੱਬ ਬਣਾਉਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਇਹੀ ਪ੍ਰੋਬਲਮ ਆ ਵੀ ਲੁਧਿਆਣਾ ਦੇ ਵਿੱਚ ਹਾਲੇ ਤੱਕ ਲੁਧਿਆਣਾ press ਕਲੱਬ ਨਹੀਂ ਬਣ ਪਾਇਆ। ਜੇ ਸਟੇਟ ਮੀਡੀਆ ਕਲੱਬ ਅੱਜ ਉੱਪਰ ਆ ਤੇ ਤੁਹਾਡੇ ਪੱਤਰਕਾਰਾਂ ਦੇ ਕਰਕੇ ਹੀ ਆ। ਤੁਸੀਂ ਜਿੰਨਾ ਸਾਥ ਦਿੱਤਾ ਤੇ ਹੋਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਹੋਰ ਵੱਧ ਤੋਂ ਵੱਧ ਲੁਧਿਆਣਾ ਦੇ ਮੈਂਬਰ ਜੁੜਨ, ਤਾਂ ਜੋ ਅਸੀਂ ਪ੍ਰੈਸ ਕਲੱਬ ਦੀ ਮੰਗ ਸਰਕਾਰ ਮੂਹਰੇ ਰੱਖ ਸਕੀਏ।
ਠੀਕ ਹੈ ਜੀ, ਧੰਨਵਾਦ। ਨੀਰਜ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ? ਕਈ ਅਹਿਮ ਫੈਸਲੇ ਲਏ ਗਏ ਆ ਔਰ 350-400 ਤੋਂ ਵੱਧ ਪੱਤਰਕਾਰ ਨੇ ਅੱਜ ਇਸ ਮੀਟਿੰਗ ਵਿੱਚ ਪਹੁੰਚ ਕੇ ਹਿੱਸਾ ਲਿਆ।
ਬਿਸਕੁਟ ਇਕੱਲਾ ਹੀ ਖਾ ਗਿਆ।
ਦੇਖੋ ਜੀ, ਸਾਡਾ ਤਾਂ ਸ਼ੁਰੂ ਤੋਂ ਇਨੀਸ਼ੀਏਟ ਰਿਹਾ ਵਾ ਕਿ ਪੱਤਰਕਾਰਾਂ ਦੀ ਭਲਾਈ ਲਈ।
ਹਾਂ ਤਾਂ ਉਹ ਯਾਰ
ਇੱਥੇ ਬਾਈਟ ਕਰਾ, ਬਾਈਟ ਕਰਾ, ਇੱਥੇ ਖੜ।
ਹਾਂਜੀ।
ਨੀਰਜ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦੇ ਵਿੱਚ 350-400 ਪੱਤਰਕਾਰ ਪਹੁੰਚਿਆ ਸੀ ਔਰ ਅਹਿਮ ਫੈਸਲੇ ਲਏ ਆ, ਕੀ ਕੀ ਮੀਟਿੰਗ ਦੇ ਵਿੱਚ ਅੱਜ ਦੀਆਂ ਸਲਾਹਾਂ ਹੋਈਆਂ ਨੇ?
ਦੇਖੋ ਬ੍ਰਦਰ, 2019 ਤੋਂ ਅਸੀਂ ਇਹ ਕਲੱਬ ਸ਼ੁਰੂ ਕੀਤਾ ਸੀ, ਸਟੇਟ ਮੀਡੀਆ ਕਲੱਬ, ਜਿਹਦੀ ਪਹਿਲੀ ਕੋਈ ਕੰਡੀਸ਼ਨ ਸੀ ਕਿ ਕੋਈ ਜੁਆਇਨਿੰਗ ਫੀਸ ਨਹੀਂ ਹੋਊਗੀ, ਕੋਈ ਮੈਂਬਰਸ਼ਿਪ ਫੀਸ ਨਹੀਂ ਹੋਊਗੀ। ਤੇ ਆਲਵੇਜ਼ ਲੋਕਡਾਊਨ ਵੀ ਲੱਗਿਆ, ਉਸ ਤੋਂ ਬਾਅਦ ਵੀ ਹਰੇਕ ਵਾਰ ਪੱਤਰਕਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਈ ਹੈ ਤਾਂ ਆਪਣੀ ਟੀਮ ਹਮੇਸ਼ਾ ਹਾਜ਼ਰ ਰਹੀ ਹੈ, ਚਾਹੇ ਉਹਨੂੰ ਹਸਪੀਟਲ 'ਚ ਲੋੜ ਆ, ਘਰੇ ਲੋੜ ਆ, ਕੋਈ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਦਿੱਕਤ ਆਈ ਆ, ਹਰ ਜਗ੍ਹਾ ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅੱਜ ਵੀ ਸਾਡਾ ਮਕਸਦ ਮੀਟਿੰਗ ਦਾ ਇਹੀ ਸੀਗਾ ਕਿ ਆਪਾਂ ਲੁਧਿਆਣੇ 'ਚ ਜ਼ਿਆਦਾ ਕਲੱਬ ਨਾ ਬਣਾ ਕੇ ਇੱਕੋ ਹੀ ਸੋਲਿਡ ਕਲੱਬ ਬਣਾਈਏ, ਤਾਂ ਕਿ ਉਹਨੂੰ ਗੌਰਮੈਂਟ ਵੱਲੋਂ ਵੀ ਇੱਕ ਪ੍ਰੈਸ ਕਲੱਬ ਦੀ ਵਜ੍ਹਾ ਲੁਧਿਆਣੇ 'ਚ ਮਾਨਤਾ ਮਿਲੇ ਤੇ ਹਰੇਕ ਪੱਤਰਕਾਰ ਵੀਰ ਦਾ ਉੱਥੇ ਭਲਾ ਹੋਵੇ।
ਨੀਰਜ ਜੀ, ਵਜ੍ਹਾ ਕੀ ਹੈ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਖਾਸ ਕਰਕੇ ਅਜੇ ਤੱਕ ਪ੍ਰੈਸ ਕਲੱਬ ਨਹੀਂ ਬਣਿਆ? ਕਿਤੇ ਨਾ ਕਿਤੇ ਉਹਦਾ ਕਾਰਨ ਕੀ ਹੈਗਾ ਵਾ ਕਿ ਜਿਹੜੇ ਬਹੁਤ ਜ਼ਿਆਦਾ ਕਲੱਬ ਬਣ ਗਏ ਇਸ ਕਰਕੇ ਇਹ, ਜਾਂ ਇਹਦਾ ਮੇਨ ਕਾਰਨ ਕੀ ਹੈ ਉਹਦੇ ਬਾਰੇ?
ਦੇਖੋ ਭਈਆ, ਇਹਦਾ ਸਭ ਤੋਂ ਮੇਨ ਕਾਰਨ ਅਸੀਂ ਆਪ ਹੀ ਹਾਂ, ਖੁਦ ਮੈਂ ਵੀ ਹਾਂ। ਮੀਡੀਆ ਨੂੰ ਇੱਕ ਮੀਡੀਆ ਬਾਡੀ ਬਣਾਉਣ ਲਈ ਨਾ ਆਪਣਾ ਹੀ ਰੋਲ ਆ ਸਾਰਿਆਂ ਦਾ, ਤੁਹਾਡਾ, ਮੇਰਾ, ਆਪਣੀ ਜਿੰਨੇ ਵੀ ਪੱਤਰਕਾਰ ਵੀਰ ਨੇ ਲੁਧਿਆਣੇ ਦੇ, ਕਿਤੇ ਨਾ ਕਿਤੇ ਆਪਣੀ ਮੈਂ ਛੱਡ ਕੇ ਇੱਕ ਹੋਣਾ ਪੈਣਾ ਵਾ। ਜਿੱਦਣ ਆਪਾਂ ਇੱਕ ਹੋ ਗਏ, ਫਿਰ ਮੈਨੂੰ ਨੀ ਲੱਗਦਾ ਲੁਧਿਆਣੇ ਦੇ ਕਿਸੇ ਵੀ ਪੱਤਰਕਾਰ ਵੀਰ ਨੂੰ ਪ੍ਰਸ਼ਾਸਨ ਵੱਲੋਂ ਜਾਂ ਸਿਸਟਮ ਵੱਲੋਂ ਵੀ ਕੋਈ ਕਮੀ ਰਹੂਗੀ। ਈਵਨ ਉਹਨਾਂ ਦੀ ਮਾਲੀ ਹਾਲਤ ਵੀ ਸੁਧਰ ਜੂਗੀ, ਕਿਉਂਕਿ ਜਦੋਂ ਪ੍ਰੈਸ ਦਾ ਜ਼ੋਰ ਹੋਊਗਾ ਤਾਂ ਉਹਨੂੰ ਕਾਰੋਬਾਰ ਵੀ ਮਿਲੂਗਾ, ਐਡ ਵੀ ਮਿਲੂਗੀ, ਕੰਮ ਵੀ ਮਿਲੂਗਾ। ਤੇ ਇਹ ਤਾਂ ਹੁਣ ਵੀ ਇਹੀ ਅਪੀਲ ਆ ਵੀ ਸਾਰੇ ਇੱਕ ਹੋ ਜਾਓ, ਚਾਹੇ ਕੋਈ ਹੋਰ ਬੰਦਾ ਇਨੀਸ਼ੀਏਟ ਕਰ ਲੇ, ਅਸੀਂ ਉਹਦੇ ਨਾਲ ਜੁੜ ਜਾਂਗੇ, ਚਾਹੇ ਸਾਡੇ ਨਾਲ ਆ ਕੇ ਬਾਕੀ ਜੁੜ ਜਾਣ, ਬਟ ਇਹ ਜਲਦੀ ਕਰਨਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਇੱਕ ਪਾਰਟੀ ਵੀ ਮੀਡੀਆ ਦੇ ਸਿਰ ਤੋਂ ਆਈ ਹੋਈ ਆ, ਤੇ ਆਪਾਂ ਕਿਉਂ ਨਹੀਂ ਲੁਧਿਆਣੇ 'ਚ ਕਲੱਬ ਬਣਾ ਸਕਦੇ? ਤੇ ਯਾਰ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਯੋਗਦਾਨ ਪਾਓ ਤੇ ਕਲੱਬ ਨੂੰ ਕਾਮਯਾਬ ਕਰੋ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ ਜਿਹੜੀ ਸਟੇਟ ਮੀਡੀਆ ਕਲੱਬ ਵੱਲੋਂ ਕੀਤੀ ਗਈ ਹੈ?
ਦੇਖੋ, ਮੇਰਾ ਨਾਮ ਸੁਸ਼ੀਲ ਮਚਾਨ, ਸਟੇਟ ਮੀਡੀਆ ਕਲੱਬ ਤੋਂ ਜੁਆਇੰਟ ਸੈਕਟਰੀ ਹੈਗਾ ਵਾਂ। ਜਿਵੇਂ ਕਿ ਪ੍ਰਧਾਨ ਜਤਿੰਦਰ ਟੰਡਨ ਉਹਨਾਂ ਨੇ ਦੱਸਿਆ ਹੈਗਾ ਵਾ ਵੀ ਸਟੇਟ ਮੀਡੀਆ ਕਲੱਬ ਸਭ ਤੋਂ ਪੁਰਾਣਾ ਕਲੱਬ ਆ ਔਰ ਪੰਜਾਬ ਦਾ ਸਭ ਤੋਂ ਵੱਡਾ ਕਲੱਬ ਆ, ਜਿਹਦੇ ਵਿੱਚ ਦਿਨੋਂ ਦਿਨ ਆਏ ਦਿਨ ਮੈਂਬਰਾਂ ਦੀ ਗਿਣਤੀ ਵੱਧਦੀ ਪਈ ਹੈਗੀ ਹੈ, ਇੱਕ ਜੁਟਤਾ ਜਿਹੜੀ ਹੈ ਉਹ ਵੱਧਦੀ ਪਈ ਹੈ। ਜਿਵੇਂ ਕਿ ਪੱਤਰਕਾਰ ਭਾਈਚਾਰੇ ਨੂੰ ਆਉਣ ਵਾਲੀਆਂ ਸਮੱਸਿਆਵਾਂ ਵਿੱਚ ਹਰ ਪਾਸੇ ਸਟੇਟ ਮੀਡੀਆ ਕਲੱਬ ਜਿਹੜਾ ਇਕਜੁੱਟ ਹੋ ਕੇ ਖੜਦਾ ਵਾ ਔਰ ਹਮੇਸ਼ਾ ਖੜਦਾ ਰਹੂਗਾ। ਕਿਤੇ ਵੀ ਕਿਤੇ ਜ਼ਰੂਰਤ ਪੈਂਦੀ ਹੈ ਤੇ ਸਟੇਟ ਮੀਡੀਆ ਕਲੱਬ ਹਮੇਸ਼ਾ ਖੜਦਾ, ਚਾਹੇ ਉਹ ਕਿਸੇ ਪੱਤਰਕਾਰ ਭਾਈਚਾਰੇ ਨੂੰ ਕਿਸੇ ਹਸਪੀਟਲ ਦੇ ਵਿੱਚ ਜ਼ਰੂਰਤ ਹੋਵੇ, ਚਾਹੇ ਕਿਸੇ ਮਾਲੀ ਹਾਲਤ 'ਤੇ ਜ਼ਰੂਰਤ ਹੋਵੇ, ਉਹਨਾਂ ਦੀ ਸਮੱਸਿਆਵਾਂ ਦੇ ਵਿੱਚ ਹਮੇਸ਼ਾ ਖੜ੍ਹੇ ਹਾਂ। ਗੱਲ ਕਰੀਏ ਹੁਣ ਆਪਾਂ ਸਟੇਟ ਮੀਡੀਆ ਕਲੱਬ ਤੋਂ ਇਲਾਵਾ ਹੋਰ ਕਲੱਬਾਂ ਦੀ, ਇਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਇਕਜੁੱਟ ਹੋ ਕੇ ਚੱਲੀਏ ਤੇ ਇਕਜੁੱਟ ਹੋ ਕੇ ਆਪਾਂ press ਕਲੱਬ ਵੀ ਬਣਾ ਲਾਂਗੇ। ਆਮ ਆਦਮੀ ਪਾਰਟੀ ਨੂੰ ਵੀ ਅਸੀਂ ਗੁਹਾਰ ਲਗਾਈ ਹੈਗੀ ਹੈ, ਸੰਜੀਵ ਅਰੋੜਾ ਜੀ ਨੂੰ, ਵੀ ਸਾਨੂੰ ਪ੍ਰੈਸ ਕਲੱਬ ਦਿੱਤਾ ਜਾਵੇ। ਹਾਲਾਂਕਿ ਜਦੋਂ ਲੁਧਿਆਣਾ ਦੇ ਵਿੱਚ ਐਮਪੀ ਰਵਨੀਤ ਸਿੰਘ ਬਿੱਟੂ ਬਣੇ ਸੀਗੇ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕਿਹਾ ਸੀਗਾ ਸ਼ਰਤ ਦੇ ਵਿੱਚ ਵੀ ਤੁਹਾਨੂੰ ਪੱਤਰਕਾਰਾਂ ਨੂੰ ਪ੍ਰੈਸ ਕਲੱਬ ਦਿੱਤਾ ਜਾਊਗਾ। ਔਰ ਐਮਪੀ ਬਣੇ ਨੂੰ ਦੇਖੋ ਜੀ ਕਿੰਨੇ ਸਾਲ ਹੋ ਗਏ, ਪ੍ਰੈਸ ਵਾਲੇ ਦਾ ਤਾਂ ਸਾਰ ਵੀ ਨਹੀਂ ਪੁੱਛਿਆ ਉਹਨਾਂ ਨੇ। ਬਟ ਸੰਜੀਵ ਅਰੋੜਾ ਔਰ ਆਮ ਆਦਮੀ ਪਾਰਟੀ ਉਹਨਾਂ ਨਾਲ ਗੱਲ ਹੋਈ ਹੈ, ਹੁਣ ਉਹਨਾਂ ਨੇ ਸਰਕਾਰ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਹੁਣ ਆਪਾਂ ਜਲਦੀ ਹੀ ਤੁਹਾਨੂੰ ਪ੍ਰੈਸ ਕਲੱਬ ਦੇਵਾਂਗੇ। ਜਿਵੇਂ ਕਿ ਸਟੇਟ ਮੀਡੀਆ ਕਲੱਬ ਦਾ ਕਾਰਡ ਹੁਣ ਹਰ ਟੋਲ ਪਲਾਜ਼ਾ ਦੇ ਉੱਤੇ ਪੰਜਾਬ ਦੇ ਵਿੱਚ ਚੱਲੂਗਾ ਤੇ ਬੇਨਤੀ ਹੈ ਸਾਰਿਆਂ ਨੂੰ ਵੀ ਆਪਣਾ ਆਪਣਾ ਕਾਰਡ ਬਣਾਓ ਤੇ ਤਾਂ ਕਿ ਟੋਲ ਪਲਾਜ਼ਾ ਦਾ ਤੁਸੀਂ ਲਾਭ ਲੈ ਸਕੋ।